ਸ਼ਹੀਦਾਂ ਦੀਆਂ ਯਾਦਗਾਰ ਅੱਗੇ ਕੂੜੇ ਦਾ ਡੰਪ ਬਣਾਉਣ ਤੇ ਸਖਤ ਵਿਰੋਧ। ਕੈਨੇਡਾ ਦੀ ਧਰਤੀ ਤੇ ਕਾਮਾ ਗਾਟਾ ਮਾਰੂ ਜਹਾਜ਼ ਦੇ ਸ਼ਹੀਦਾਂ ਦਾ ਬਦਲਾ ਲੈਣ ਵਾਲੇ ਆਜ਼ਾਦੀ ਦੇ ਪਰਵਾਨੇ ਸ਼ਹੀਦ ਭਾਈ ਮੇਵਾ ਸਿੰਘ ਲੋਪੋਕੇ ਦੀ ਯਾਦ ਵਿੱਚ ਬਣਿਆ ਖੇਡ ਸਟੇਡੀਅਮ ਮੇਨ ਗੇਟ ਦੇ ਬਾਹਰ-ਬਾਹਰ ਮੌਜੂਦਾ ਸਰਕਾਰ ਕੂੜੇ ਦਾ ਡੰਪ ਬਣਾ ਕੇ ਸ਼ਹੀਦਾਂ ਦਾ ਅਪਮਾਨ ਕਰਨ ਦੀਆਂ ਤਿਆਰੀਆਂ ਕਰ ਰਹੀ ਹੈ। ਇਸੇ ਸੰਬੰਧੀ ਅਜੇਵੀਰ ਸਿੰਘ ਸੰਧੂ ਲੋਪੋਕੇ, ਆਲਮ ਸਿੰਘ, ਗਿੰਦਰ ਸਿੰਘ, ਸਤਨਾਮ ਸਿੰਘ, ਨੰਬਰਦਾਰ ਕਾਬਲ ਸਿੰਘ, ਜੋਗਿੰਦਰ ਸਿੰਘ, ਹਰਨੇਕ ਸਿੰਘ, ਮੈਂਬਰ ਪਛੋਰਾ ਸਿੰਘ, ਜੋਗਿੰਦਰ ਸਿੰਘ, ਡਾਕਟਰ ਸਤਨਾਮ ਸਿੰਘ, ਨੰਬਰਦਾਰ ਰਣਜੀਤ ਸਿੰਘ, ਬਲਕਾਰ ਸਿੰਘ ਮੌਜੂਦਾ ਸਰਕਾਰ ਦੇ ਖਿਲਾਫ ਰੋਸ ਪ੍ਰਗਟ ਕਰਦਿਆਂ ਉਹਨਾਂ ਆਖਿਆ ਕਿ ਸ਼ਹੀਦਾਂ ਦੀ ਸੋਚ ਤੇ ਪਹਿਰਾ ਦੇਣ ਵਾਲੀ ਸਰਕਾਰ ਸ਼ਹੀਦਾਂ ਦੀਆਂ ਯਾਦਗਾਰਾਂ, ਸਮਾਰਕਾਂ ਅੱਗੇ ਕੂੜੇ ਦੇ ਡੰਪ ਬਣਾ ਕੇ ਸ਼ਹੀਦਾਂ ਦਾ ਅਪਮਾਨ ਕਰ ਰਹੀ ਹੈ, ਜਿਸ ਨੂੰ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਹਨਾਂ ਆਖਿਆ ਕਿ ਪਿਛਲੇ ਇੱਕ ਹਫ਼ਤੇ ਤੋਂ ਪਿੰਡ ਦੇ ਨੌਜਵਾਨਾਂ ਵੱਲੋਂ ਉਦਮ ਕਰਕੇ ਖੇਡ ਸਟੇਡੀਅਮ ਦਾ ਸੁਧਾਰ ਕੀਤਾ ਜਾ ਰਿਹਾ ਸੀ। ਸਰਕਾਰ ਵੱਲੋਂ ਖੇਡ ਸਟੇਡੀਅਮ ਦੇ ਸੁਧਾਰ ਵੱਲ ਧਿਆਨ ਦੇਣ ਦੀ ਬਜਾਏ ਸ਼ਹੀਦ ਭਾਈ ਮੇਵਾ ਸਿੰਘ ਸਟੇਡੀਅਮ ਦੇ ਅੱਗੇ ਕੂੜੇ ਦਾ ਡੰਪ ਬਣਾ ਰਹੀ ਹੈ, ਜਿਸ ਨੂੰ ਕਿਸੇ ਵੀ ਕੀਮਤ ਤੇ ਨਹੀਂ ਬਣਨ ਦਿੱਤਾ ਜਾਵੇਗਾ। ਇਸੇ ਸੰਬੰਧੀ ਬੀਡੀਪੀਓ ਮਲਕੀਤ ਸਿੰਘ ਨਾਲ ਸੰਪਰਕ ਕਰਨ ਤੇ ਉਹਨਾਂ ਆਖਿਆ ਕਿ ਸ਼ਹੀਦਾਂ ਦੀਆਂ ਯਾਦਗਾਰਾਂ ਅੱਗੇ ਕੋਈ ਵੀ ਕੂੜੇ ਦਾ ਡੰਪ ਨਹੀਂ ਬਣਾਇਆ ਜਾ ਰਿਹਾ। ਨਰੇਗਾ ਸਕੀਮ ਤਹਿਤ ਨਰੇਗਾ ਮਜ਼ਦੂਰ ਲਗਾ ਕੇ ਸਫਾਈ ਕਰਵਾਈ ਜਾ ਰਹੀ ਹੈ।
ਇਹਦੇ ਵੀਰ ਜੀ, ਕੀ ਮਸਲਾ ਅੱਜ ਦਾ ਗਰਾਊਂਡ ਦਾ ਜੀ?
ਅੱਜ ਅਸੀਂ ਪਿੰਡ ਲੋਪੋਕੇ ਸ਼ਹੀਦ ਮੇਵਾ ਸਿੰਘ ਸਟੇਡੀਅਮ ਦੇ ਵਿੱਚ ਖਲੋਤੇ ਹਾਂ, ਜੋ ਕਿ ਅੱਜ ਸਾਡੀ ਮੌਜੂਦਾ ਸਰਕਾਰ ਤੋਂ ਇੱਕ ਸਾਨੂੰ ਤੋਹਫਾ ਮਿਲਿਆ, ਜਿਹੜੇ ਸ਼ਹੀਦਾਂ ਦੇ ਮੂੰਹ ਤੇ ਕਾਲਖ ਮਲਣ ਨੂੰ ਤਿਆਰ ਨੇ। ਅਸੀਂ ਕਹਿੰਦੇ ਹਾਂ ਵੀ ਇੱਕ ਪਾਸੇ ਸਰਕਾਰ ਬਣਾਈ ਹੈ ਸ਼ਹੀਦ ਭਗਤ ਸਿੰਘ ਦੀ ਸੋਚ ਤੇ, ਤੇ ਦੂਜੇ ਪਾਸੇ ਜਿਹੜੇ ਸਾਡੇ ਪਿੰਡ ਦੇ ਕੈਨੇਡਾ ਦੇ ਵਿੱਚ ਸ਼ਹੀਦ ਹੋਏ ਸੀ, ਉਹਨਾਂ ਦੇ ਨਾਂ ਤੇ ਸਟੇਡੀਅਮ ਬਣਿਆ ਆ। ਇੱਥੇ ਖੇਡਾਂ ਕਰਵਾਉਂਦੇ, ਹਰ ਸਾਲ ਮੇਲੇ ਲਵਾਉਂਦੇ ਆ, ਤੇ ਸਰਕਾਰ ਅੱਜ ਸਾਨੂੰ ਕੂੜੇ ਦਾ ਡੰਪ ਇਹਦੇ ਅਗਲੇ ਮੂੰਹ ਦੇ ਅੱਗੇ ਬਣਾ ਕੇ ਨਵਾਜਣਾ ਚਾਹੁੰਦੀ ਆ। ਇਹ ਉਹ ਗੱਲ ਬਣੀ, ਨੱਕ ਨੂੰ ਪੂੰਝ ਕੇ ਤੇ ਗੱਲ ਨਾ ਮੰਨ ਲਈ।
ਤੇ ਇੱਕ ਇੱਥੇ ਹੋਰ ਜਿਵੇਂ ਇੱਥੇ ਉਹ ਜਿਹੜੇ ਬ- ਬਣਾਈਆਂ ਗਈਆਂ, ਇੱਕ ਜਲਿਆਂ ਵਾਲੀ ਬਾਗ ਦੀ ਵੀ ਕਹਿੰਦੇ ਬਣੀ ਆ ਕੋਈ ਰੱਖ।
ਸਾ- ਵੇਖੋ ਜੀ, ਇੱਕ ਪਹਿਲੀ ਗੱਲ ਤੇ ਮੈਂ ਉਸ ਪਰਿਵਾਰ ਚੋਂ, ਸ਼ਹੀਦ ਮਾਤਾ ਹਰਕੌਰ ਦੇ ਪਰਿਵਾਰ ਚੋਂ, ਅਸੀਂ ਉਹਨਾਂ ਦੇ ਡਿਸੈਂਡੈਂਟ ਆ।
ਹਾਂਜੀ। ਹਾਂਜੀ।
ਉਹਨਾਂ ਦਾ ਇੱਥੇ ਸ਼ਹੀਦੀ ਸਮਾਰਕ ਬਣਿਆ, ਸ਼ਹੀਦ ਮੇਵਾ ਸਿੰਘ ਦਾ ਬਣਿਆ। ਇੱਕ ਸਾਡੇ ਇੱਥੋਂ ਦੇ ਫੌਜੀ ਸ਼ਹੀਦ ਹੋਏ ਸੀਗੇ ਕਾਰਗਿਲ ਦੇ ਵਿੱਚ, ਉਹਨਾਂ ਦਾ ਸਮਾਰਕ ਬਣਿਆ ਹੋਇਆ। ਉਹਦੇ ਬਿਲਕੁਲ ਸਾਹਮਣੇ ਤੁਸੀਂ ਕੈਮਰੇ ਨਾਲ ਵਿਖਾ ਸਕਦੇ ਜੇ, ਉਹਦੇ ਬਿਲਕੁਲ ਸਾਹਮਣੇ ਕੂੜੇ ਦਾ ਡੰਪ ਬਣਾ ਕੇ ਉਹਨਾਂ ਨੂੰ ਸ਼ਰਧਾਂਜਲੀ ਦੇ ਰਹੇ ਨੇ।
ਹਾਂਜੀ। ਤੇ ਇਹ- ਇਹਦਾ ਵਿਰੋਧ ਕੀਤਾ ਜਾ ਰਿਹਾ ਜੀ?
ਬਿਲਕੁਲ ਸਖਤ ਵਿਰੋਧ ਕਰਾਂਗੇ ਜੀ ਇਹਦਾ।
ਤੇ ਜੇ ਬਣ ਰਿਹਾ ਤੇ ਕੀ ਕੀਤਾ ਜਾਊਗਾ ਜੇ ਸਰਕਾਰ ਵੱਲੋਂ ਬਣਾਇਆ ਗਿਆ?
ਇੱਥੇ ਧਰਨਾ ਦਿੱਤਾ ਜਾਊਗਾ, ਭੁੱਖ ਹੜਤਾਲ ਤੇ ਵੀ ਬਹਿਣਾ ਪਿਆ ਤਾਂ ਬਵਾਂਗੇ।
ਜੀ ਹਾਂਜੀ, ਕੀ ਕਹਿਣਾ ਚਾਹੁੰਦੇ ਜੇ ਡੰਪ ਬਣ ਰਿਹਾ ਜੀ ਸ਼ਹੀਦਾਂ ਦੀ ਯਾਦਗਾਰ ਅੱਗੇ?
ਡੈਂਪ ਵੇਖੋ ਜੀ, ਇਹ ਬਹੁਤ ਵਧੀਆ ਉਪਰਾਲਾ ਸਮਝ ਲਓ ਤੁਸੀਂ, ਇਹਦੇ ਸ਼ਹੀਦਾਂ ਦੇ ਮੂੰਹ ਤੇ ਇੱਕ ਹਿਸਾਬ ਦਾ ਜੀ ਕਾਲਖ ਹੀ ਮਲਦਾ ਹੈ ਜੀ ਇਹ।
ਕੌਣ ਮਲ ਰਹੀ ਕਾਲਖ?
ਮੌਜੂਦਾ ਸਰਕਾਰ ਦੇ ਤੇ ਕਹਿ ਰਿਹਾ ਜੀ, ਇਹ ਮੌਜੂਦਾ ਸਰਕਾਰ ਇੱਥੇ ਪ੍ਰੋਜੈਕਟ ਲਿਆ ਰਹੀ ਆ।
ਉਹਦੇ ਆਂਦੇ ਸ਼ਹੀਦਾਂ ਨੂੰ ਪਹਿਰਾ ਦੇਣੇ ਇਹਨਾਂ ਦੀਆਂ ਗੱਲਾਂ ਦੇ।
ਤੁਸੀਂ ਵੇਖਣ ਹੀ ਦੇ ਜੀ, ਸ਼ਹੀਦਾਂ ਦਾ ਨਾਂ ਲੈ ਲੈ ਕੇ, ਸ਼ਹੀਦ ਭਗਤ ਸਿੰਘ ਦਾ ਨਾਂ ਲੈ ਕੇ ਸਰਕਾਰ ਲੈ ਕੇ ਆਏ ਆ, ਤੇ ਹੁਣ ਸ਼ਹੀਦਾਂ ਦੇ ਦੇਖੋ ਕਿੱਡਾ ਵਧੀਆ ਕੰਮ ਕਰ ਰਿਹਾ, ਡੈਂਪ ਬਣਾ ਰਿਹਾ ਸ਼ਹੀਦਾਂ ਦੇ ਗਰਾਊਂਡ ਦੇ ਸਾਹਮਣੇ।
ਹਾਂਜੀ। ਇਹਦਾ ਵਿਰੋਧ ਕੀਤਾ ਜਾ ਰਿਹਾ।
ਸਖਤ ਵਿਰੋਧ ਕੀਤਾ ਜਾਊਗਾ। ਅੱਜ ਹਫਤਾ ਹੋ ਗਿਆ ਜੀ ਇਹਨਾਂ ਨੂੰ ਕਹਿਣ ਨੇ ਵੀ ਗਰਾਊਂਡ ਦੇ ਵਿੱਚ ਕੰਮ ਕਰਾਇਆ ਜਾਵੇ, ਉਧਰ ਕੋਈ ਧਿਆਨ ਨਹੀਂ ਹੈ। ਗਰਾਊਂਡ ਦੇ ਬਾਹਰ ਬਿਲਕੁਲ ਲਿਆ ਕੇ ਇਹਨਾਂ ਨੇ ਡੈਂਪ ਦਾ ਕੰਮ ਸ਼ੁਰੂ ਕਰਾਤਾ। ਇਹ ਨਾ ਬੰਦ ਹੋਇਆ ਕੰਮ ਤੇ ਸਖਤ ਵਿਰੋਧ ਕੀਤਾ ਜਾਊਗਾ।